Punjab ਦੇ ਵਿੱਚ ਵੈਸੇ ਤਾਂ ਗੱਲ ਕਰੀਏ ਬਹੁਤ ਹੀ ਜ਼ਿਆਦਾ ਮੁੱਦੇ ਨੇ, ਪਰ ਸਭ ਤੋਂ ਜ਼ਿਆਦਾ ਮੇਨ ਮੁੱਦਾ ਹੈ ਉਹ ਹੈਗਾ ਜੀ ਨੌਜਵਾਨਾਂ ਦੇ ਵਿਆਹ ਦਾ।
ਚੱਕਰ ਬਈ ਪਿਆਰ ਦਾ ਚੱਕਰ ਆ ਸਾਰਾ ਜੀ।
ਅਜੇ ਨਾ ਕੋਈ ਰਿਸ਼ਤੇ ਵਾਲਾ ਆ ਰਿਹਾ, ਨਾ ਕੋਈ ਕੁਝ ਆ ਰਿਹਾ।
ਦਾ ਹੱਲ ਕਿਵੇਂ ਹੋਊਗਾ?
ਮਸਲਾ ਹੱਲ ਰੱਬ ਕਰੂਗਾ ਜੀ ਹੁਣ।
ਤੇ ਜੇ ਆਪਾਂ ਨੂੰ ਜੀਵਨ ਸਾਥੀ ਵਧੀਆ ਮਿਲਦਾ ਤਾਂ ਵਿਆਹ ਵਰਗਾ ਤਾਂ ਆਨੰਦ ਹੀ ਨਹੀਂ ਕੋਈ।
ਕਿਸੇ ਤੇ ਵਿਸ਼ਵਾਸ ਨਹੀਂ ਰਿਹਾ ਜੀ ਅੱਜ ਕੱਲ ਤਾਂ ਇਹ।
ਨੁਕਸਾਨ ਇਹ ਨਹੀਂ, ਸਾਰੀ ਜ਼ਿੰਦਗੀ ਨੁਕਸਾਨ ਹੀ ਨੁਕਸਾਨ ਆਈ।
ਅੱਛਾ।
ਜ਼ਿੰਮੇਵਾਰੀ ਸਾਰੀ ਆਈ।
ਅੱਛਾ ਅੱਛਾ।
ਫਾਇਦੇ ਇਹ ਨਹੀਂ, ਬਸ ਸਾਲ ਦੋ ਸਾਲ ਹੀ ਰਹਿੰਦੇ ਨੇ।
ਅੱਛਾ, ਕੁੜੀ ਹੈ ਹਨਾ, ਮੰਨ ਲਓ ਹੈ ਨਹੀਂ ਪਰ ਹੈਗੇ ਇਹਨੂੰ।
ਕੁੜੀਆਂ ਵਰਗਾ ਏ।
ਰਾਜ ਹੀ ਰਿਸ਼ਤਾ ਹੋ ਗਿਆ ਸੀਗਾ ਜੀ।
ਕਿਆ ਸਕੀਮ ਹੈ ਜੀ ਇਹ?
ਵਿਆਹ ਦੀ ਸਕੀਮ ਹੈ, ਵਿਆਹ ਦੀ।
ਜਿਹਨੇ ਜਿਹਨੇ
ਵਿਆਹ ਦੀ ਜਿਹਨੇ ਲੈ ਲਈ ਸਕੀਮ, ਉਹਨੇ ਲੈ ਲਈ ਹੁਣ।
ਜਿਹਨੇ ਜਿਹਨੇ ਕਰਾਉਣਾ ਛੇਤੀ ਪਹੁੰਚੋ।
ਚਾਚਾ ਮੇਰਾ ਸਰਪੰਚ, ਡੈਡੀ ਮੇਰਾ ਨੰਬਰਦਾਰ ਕੁੜੇ, ਸਾਰਾ ਪਿੰਡ ਮਿੱਤਰਾਂ ਦਾ, ਮੈਂ ਨਹੀਂ ਕਰਨਾ ਪਿਆਰ ਕੁੜੇ।
ਦੇਖੋ ਜੀ, ਇਹ ਵਿਆਹ ਦਾ ਲੱਡੂ ਅਗਲਾ ਕਹਿੰਦਾ ਵੀ ਜੇ ਖਾਇਆ ਤਾਂ ਵੀ ਪਛਤਾਇਆ, ਨਹੀਂ ਖਾਇਆ ਤਾਂ ਵੀ ਪਛਤਾਇਆ।
ਚੰਗਾ ਜੀਵਨ ਸਾਥੀ ਮੁੰਡੇ ਕੁੜੀ ਦੇ ਵਿੱਚ ਕਿਹੜੀ ਕੁਆਲਿਟੀ ਦੇਖਦੀ ਹੈ ਵਿਆਹ ਵਾਸਤੇ?
ਕੁੜੀਆਂ ਤਾਂ ਪੈਸਾ ਹੀ ਦੇਖਦੀਆਂ ਨੇ, ਮੁੰਡਾ ਬਹੁਤ ਕੁਝ ਦੇਖਦਾ।
ਕੁੜੀਆਂ ਤੋਂ ਤਾਂ ਪੁੱਛਿਆ ਹੀ ਨਹੀਂ, ਉਹਦੀ ਲਾ ਦਿੰਦੇ ਹੋ ਤੁਸੀਂ ਐਲੀਗੇਸ਼ਨ ਹੈ।
ਨਹੀਂ ਨਹੀਂ, ਜੋ ਸੱਚ ਹੈ।
ਮੈਂ ਤਾਂ 25 ਦਾ ਸੀ ਜਦੋਂ ਹੋ ਗਿਆ ਤਾਂ ਮੇਰੇ ਤਾਂ ਘਰਦਿਆਂ ਨੇ ਕਰ
ਹੋ ਗਿਆ ਸੀ, ਕਰਾਇਆ ਨਹੀਂ ਸੀ ਕਿ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਸੋ ਬਈ ਲੈ ਕੇ ਹਾਜ਼ਰ ਹੋ ਚੁੱਕੀ ਹਾਂ ਨੌਜਵਾਨਾਂ ਦਾ ਪਸੰਦੀਦਾ ਪ੍ਰੋਗਰਾਮ। Punjab ਦੇ ਵਿੱਚ ਵੈਸੇ ਤਾਂ ਗੱਲ ਕਰੀਏ ਬਹੁਤ ਹੀ ਜ਼ਿਆਦਾ ਮੁੱਦੇ ਨੇ, ਪਰ ਸਭ ਤੋਂ ਜ਼ਿਆਦਾ ਮੇਨ ਮੁੱਦਾ ਹੈ ਉਹ ਹੈਗਾ ਜੀ ਨੌਜਵਾਨਾਂ ਦੇ ਵਿਆਹ ਦਾ। ਨੌਜਵਾਨਾਂ ਨੇ ਤਾਂ ਸਰਪੰਚਾਂ ਨੂੰ ਲੈਟਰ ਤੱਕ ਲਿਖ ਕੇ ਦੇਤੇ ਕਿ ਭਾਈ ਅਸੀਂ 30-30 ਸਾਲ ਦੇ ਹੋ ਗਏ ਤੇ ਸਾਡਾ ਵਿਆਹ ਨਹੀਂ ਹੋ ਰਿਹਾ। ਤੇ ਹੁਣ ਇਹ ਵਿਆਹ ਕਰਾ ਨਹੀਂ ਰਹੇ ਜਾਂ ਹੋ ਨਹੀਂ ਰਿਹਾ, ਇਹਦੇ ਬਾਰੇ ਆਪਾਂ ਨੌਜਵਾਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਆਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਮੁੰਡੇ ਸਾਡੇ ਨਾਲ ਮੌਜੂਦ ਨੇ, ਹੁਣ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਆ। ਬਈ ਬਹੁਤ ਚਰਚਾ ਚੱਲ ਰਹੀ ਹੈ, ਮੁੰਡਿਆਂ ਨੇ ਲੈਟਰ ਤੱਕ ਲਿਖਤੇ, ਕਹਿੰਦੇ ਸਾਡੇ ਵਿਆਹ ਨਹੀਂ ਹੋ ਰਹੇ, ਕੀ ਚੱਕਰ ਹੈ?
ਇਹ ਚੱਕਰ ਬਈ ਪਿਆਰ ਦਾ ਚੱਕਰ ਆ ਸਾਰਾ ਜੀ।
ਅੱਛਾ।
ਹਾਂ।
ਇਹ ਪਿਆਰ ਦਾ ਕਿਵੇਂ, ਜੇ ਪਿਆਰ ਹੈ ਤੇ ਫਿਰ ਮਤਲਬ ਵਿਆਹ ਤਾਂ ਹੋ ਹੀ ਜਾਂਦਾ।
ਕੁੜੀਆਂ ਘੱਟ ਨੇ ਇੱਥੇ, ਮੁੰਡੇ ਜ਼ਿਆਦੇ ਨੇ, ਕੁੜੀਆਂ ਚੱਲੀਆਂ ਗਈਆਂ ਬਾਹਰ ਹੀ ਸਾਰੀਆਂ।
ਅੱਛਾ ਅੱਛਾ।
ਹਾਂ, ਇਹ ਚੱਕਰ ਆ ਸਾਰਾ ਦਾ ਜੀ।
ਠੀਕ ਹੈ ਠੀਕ ਹੈ, ਤੇ ਫਿਰ ਇਹ ਮਸਲਾ ਹੱਲ ਕਿਵੇਂ ਹੋਊਗਾ?
ਮਸਲਾ ਹੱਲ ਰੱਬ ਕਰੂਗਾ ਜੀ, ਹੁਣ ਤਾਂ ਸਾਨੂੰ ਤਾਂ ਪਤਾ ਨਹੀਂ ਇੰਨਾ, ਇਹ ਤਾਂ ਅਸੀਂ ਵੀ ਅੱਡੇ ਉਹ ਹੈ ਨਹੀਂ ਨਾ ਜੀ।
ਅੱਛਾ।
ਹਾਂਜੀ।
ਇਹ ਤੇ ਫਿਰ ਜੇ ਉਹ ਗੱਲ ਕਰੀਏ ਆਪਾਂ ਵਿਆਹ ਦੀ, ਤੇ ਤੁਹਾਡੀ ਉਮਰ ਤਾਂ ਹੋ ਗਈ, ਹੁਣ ਰਿਸ਼ਤੇ ਰੁਸ਼ਤੇ ਆਏ ਤੁਹਾਨੂੰ?
ਹਾਂ, ਰਿਸ਼ਤੇ ਆਏ ਨੇ, ਆਪਾਂ ਕਰਾਏ ਨਹੀਂ ਹਲੇ ਤਾਂ ਜੀ। ਹਲੇ ਤਾਂ ਪਹਿਲਾਂ ਆਪਣੇ ਪੈਰਾਂ ਤੇ ਖੜੇ ਹੋ ਲਈਏ, ਫੇਰ ਕਰਾਵਾਂਗੇ।
ਹਲੇ ਤਾਂ ਐਂ ਫਿਰ ਰਹੇ ਆਂ, ਹਲੇ ਨਹੀਂ ਕਰਾਇਆ।
ਅੱਛਾ, ਹਜੇ ਤਾਂ ਮਸਲਾ ਇਹ ਹੈ ਕਿ ਪੈਰਾਂ ਤੇ ਖੜੇ ਨੇ, ਵੈਸੇ ਤੁਸੀਂ ਖੜੇ ਤਾਂ ਹੈਗੇ ਹੋਗੇ ਪੈਰਾਂ ਤੇ।
ਪੈਰਾਂ ਤੇ ਹੀ, ਐ ਤਾਂ ਕੋਈ ਚੱਕਰ ਨਹੀਂ।
ਆਊਗੀ, ਉਹਨੂੰ ਵੀ ਤਾਂ ਕੋਈ ਖਵਾਣ ਪਲਾਣ ਨੂੰ ਚਾਹੀਦਾ ਜੀ।
ਅੱਛਾ ਅੱਛਾ।
ਉਹਨੂੰ ਵੀ ਖੜਾਣਾ ਜੀ ਪੈਰਾਂ ਤੇ ਫਿਰ।
ਅੱਛਾ ਅੱਛਾ ਅੱਛਾ।
ਕੱਲੇ ਅਸੀਂ ਖੜ ਕੇ ਚੱਲਣਾ ਨਹੀਂ ਜੀ ਕੰਮ।
ਹਾਂ।
ਹੋਰ।
ਅੱਛਾ, ਨਹੀਂ ਫਿਰ ਤੁਸੀਂ ਵਿਆਹ ਤੁਹਾਡਾ ਹੋਇਆ ਨਹੀਂਗਾ?
ਨਾ ਹਲੇ ਨਾ ਜੀ।
ਅੱਛਾ, ਨਹੀਂ ਫਿਰ ਕੀ ਸੋਚਿਆ ਵਿਆਹ ਬਾਰੇ, ਕਰਾਉਣਾ ਹੈ ਕਿ ਰਹਿਣਾ ਹੈ?
ਹਲੇ ਕੋਈ ਪਤਾ ਨਹੀਂ।
ਆਂਦੇ ਸਾਲ ਤੱਕ
ਦੇਖਦੇ ਆਂ ਜੀ, ਸਿਆਲ ਜਿਹੇ ਚ ਕਰਾਵਾਂਗੇ ਜੀ, ਦੇਖਦੇ ਆਂ ਲੱਗੇ ਲੱਗੇ।
ਲੱਭੀ ਬੈਠੇ ਹੋ?
ਨਾ, ਲੱਭੀ ਤਾਂ ਬੈਠੇ ਆ ਜੀ, ਹੋਰ ਐ ਤਾਂ ਬਹੁਤ ਆ ਜੀ।
ਤੇ ਵਿਆਹ ਨਹੀਂ ਕਰਾਉਣਾ ਹੈ?
ਵਿਆਹ ਨਹੀਂ ਕਰਾਉਣਾ ਜੀ ਵੈਸੇ।
ਕਿਉਂ?
ਬਈ ਉਹੀ ਨਹੀਂ ਕਰਾਉਣਾ ਜੀ ਵੈਸੇ।
ਰੁੱਸ ਜਾਂਦੀਆਂ ਨੇ, ਵਗ ਜਾਂਦੀਆਂ ਨੇ ਜੀ, ਬੜੇ ਪੰਗੇ ਨੇ ਜੀ।
ਉਹੀ ਕਿਤੇ ਇਕੱਠੀਆਂ ਹੋ ਕੇ ਸਾਰੀਆਂ ਆ ਗਈਆਂ, ਔਖਾ ਹੋ ਜਾਊ ਕੰਮ ਹੋਰ।
ਅੱਛਾ।
ਕਦੇ ਵੀ ਬੇਬੇ ਸੋਚੇ ਵੀ ਕਿੱਦੋਂ ਪਾਣੀ ਵਾਰਾਂ ਮੈਂ।
ਅੱਛਾ, ਇਹ ਚੱਕਰ ਹੈ। ਨਹੀਂ, ਫਿਰ ਇਹ ਤਾਂ ਫਿਰ ਕੰਮ ਗਲਤ ਹੋ ਗਿਆ ਨਾ। ਫਿਰ ਤੁਸੀਂ ਕਹਿੰਦੇ ਹੋ ਵਿਆਹ ਨਹੀਂ ਹੁੰਦਾ, ਤੇ ਜੇ ਹੁਣ ਤੁਹਾਨੂੰ ਕੋਈ ਲੱਭਦੀ ਹੈ ਫਿਰ ਤੁਸੀਂ ਕਰਾਉਣਾ ਨਹੀਂਗਾ।
ਨਹੀਂ ਨਹੀਂ, ਹਲੇ ਥੋੜਾ ਜਿਹਾ ਸਿਸਟਮ ਦੇਖਾਂਗੇ ਨਾ ਘਰ ਬਾਰ, ਫਿਰ ਕਰਾਵਾਂਗੇ ਜੀ।
ਕਿਸੇ ਤੇ ਵਿਸ਼ਵਾਸ ਨਹੀਂ ਰਿਹਾ ਜੀ ਅੱਜ ਕੱਲ ਦਾ, ਇਹ ਕੰਮ ਹੈ ਜੀ। ਪੈਸੇ ਨਾਲ ਯਾਰੀ ਆ ਜੀ।
ਅੱਛਾ ਅੱਛਾ।
ਹਾਂ ਜੀ, ਬਸ ਸਿੱਧੀ ਗੱਲ ਆ ਜੀ।
ਨਹੀਂ ਤੇ ਫਿਰ ਮੈਨੂੰ, ਅੱਛਾ ਤੁਸੀਂ ਐ, ਤੁਹਾਡਾ ਨਾਂ ਕੀ ਹੈ?
ਰਮਨ ਜੀ।
ਰਮਨ, ਮੈਨੂੰ ਐ ਦੱਸੋ, ਤੁਸੀਂ ਕਿਸੇ ਕੁੜੀ ਨਾਲ ਮੰਨ ਲਓ ਵਿਆਹ ਕਰਾਉਣਾ ਹੈ, ਕੁਆਲਿਟੀ ਕੀ ਦੇਖੋਗੇ? ਕੁੜੀ ਸਮਝਦਾਰ ਵੇਖੋਗੇ ਕਿ ਸੋਹਣੀ ਦੇਖੋਗੇ?
ਸਮਝਦਾਰ ਦੇਖਾਂਗੇ ਜੀ।
ਜਿਹੜੀ ਆਪਣੇ ਘਰ ਨੂੰ ਘਰ ਚਲਾ ਸਕੇ।
ਮੰਮੀ ਵਰਗੀ ਦੇਖਾਂਗੇ ਜੀ ਮੇਰੀ, ਜਿਵੇਂ ਮੇਰੀ ਮੰਮੀ ਆ।
ਕਰਾਂਗੇ ਅਸੀਂ ਉਹਦੇ ਬਾਲ ਸਟੇਟਾਂ ਦਾ ਜਿਹਨੂੰ ਰੋਟੀ ਨਾ ਪਕਾਣੀ ਆਏ। ਆਏ ਵੀ ਪੰਗਾ ਨਾ ਜੀ।
ਅੱਛਾ, ਤੇ ਰੋਟੀ ਤੁਸੀਂ ਆਪ ਹੀ ਲਾ ਸਕਦੇ ਹੋ?
ਲਾ ਸਕਦੇ ਆ ਜੀ, ਸਾਰਾ ਕੁਝ ਕਰਦੇ ਰਹੇ ਆ, ਉਹ ਕੋਈ ਚੱਕਰ ਨਹੀਂ।
ਵਿਆਹ ਕਰਾਏ ਦਾ ਕੀ ਫਾਇਦਾ ਫਿਰ, ਛੜੇ ਠੀਕ ਸੀ। ਇਹ ਵੀ ਪੰਗਾ ਨਾ, ਫਿਰ ਰੋਟੀ ਜੇ ਆਪੇ ਪਕਾਣੀ ਪੈ ਗਈ ਫਿਰ ਤਾਂ ਛੜੇ ਠੀਕ ਆ ਜੀ।
ਅੱਛਾ, ਵੀ ਰੋਟੀਆਂ ਬਾਰੇ ਵਿਆਹ ਕਰਾਉਂਦੇ ਨੇ ਮੁੰਡੇ ਹੈ?
ਹਾਂ। ਮਸਲਾ ਤਾਂ ਸਾਰਾ ਰੋਟੀ ਦਾ ਹੀ ਆ ਜੀ।
ਰੋਟੀ ਤਾਂ ਫਿਰ ਬੇਬੇ ਵੀ ਦੇਈ ਜਾਂਦੀ ਹੈ।
ਆ ਜਾਂ ਬੇਬੇ ਦੇ ਰਹੀ ਹੈ ਹਲੇ ਤੱਕ ਤਾਂ, ਬੇਬੇ ਬੇਬੇ ਦੀ ਉਮਰ ਵੀ ਹੁਣ ਸਿਆਣੀ ਹੋ ਗਈ ਨਾ।
ਹੋਈ। ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਅੱਜ ਕੱਲ ਕਿਹੜਾ ਗਾਣਾ ਚੱਲਦਾ ਫਿਰ?
ਗਾਣੇ ਤੇ ਲਿਸਟ 'ਚ ਤਾਂ ਸਾਰੇ ਵਧੀਆ ਨਹੀਂ ਆ, ਗੁਰਸਿੱਧੂ
ਫਿਰ ਇੱਕ ਅੱਧਾ।
ਨਾ ਜੀ, ਨਾ ਜੀ, ਗਾਣਾ ਗੂਣਾ ਜੀ।
ਹੈ?
ਨਾ ਨਾ, ਮੈਂ ਹੀ ਉਹ ਵੀ ਬੋਲਣ ਵਾਲੇ ਆ ਜੀ, ਗਾਣਾ ਗੂਣਾ ਨਹੀਂ ਜੀ।
ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਡੇ ਨਾਲ ਕੁੜੀ ਹੈ ਹਨਾ, ਮੰਨ ਲਓ ਹੈ ਨਹੀਂ ਪਰ ਹੈਗੇ ਇਹਨੂੰ।
ਪਹਿਲਾਂ ਲੱਗਦਾ ਸੀ ਕੁੜੀਆਂ ਵਰਗਾ ਇਹ ਹੋਰ।
ਮੈਂ ਕਹਿੰਦੀ ਇਹਨਾਂ ਨਾਲ ਆਪਣੇ ਦਿਲ ਦੀ ਗੱਲ ਕਰੋ, ਕੀ ਕਹੋਗੇ ਇਹਨਾਂ ਨੂੰ?
ਇਹਨੂੰ ਹੁਣ ਮੈਂ ਹੁਣ ਕੀ ਕਹਾਂ ਜੀ, ਇਹਦਾ ਮੂੰਹ ਦੇਖ ਕੇ
ਕਹਿ ਕੇ ਦਿਖਾਓ ਨਾ ਕਿਵੇਂ ਕਰਦੇ ਹੋ।
ਆੜੀ ਆ
ਆੜੀ ਆਈ ਹੁਣ ਕੀ ਕਹਾਂ ਜੀ ਹੁਣ ਹੋਰ।
ਹਾਂ।
ਬਸ ਜੀ ਬਸ, ਉਹਨੂੰ ਦੇਖ ਕੇ ਕਹਿ ਸਕਦੇ ਜੀ ਵੀ।
ਉਹਨੂੰ ਦੇਖ ਕੇ ਤਾਂ ਕਹਿ ਸਕਦਾ ਬੰਦਾ, ਉਹਨੂੰ ਦੇਖ ਕੇ ਤਾਂ।
ਆ ਬੁਲਾਓ ਮੁੰਡਾ ਕਿਹੜਾ, ਆ ਜਾ ਆ ਜਾ ਆ ਜਾ।
ਆ ਜਾ ਬਈ, ਆ ਜਾ, ਉਹ ਆ ਜਾ। ਉਹ ਦੇਖੋ ਸੱਟ ਵੱਜੀ ਹੈ ਤਾਂ ਕਰਕੇ ਨਹੀਂ।
ਆ ਮਾੜੇ ਜਿਹੇ ਦਿਖਾਓ ਮੁੰਡਾ, ਕਿਹਦੀ ਗੱਲ ਕਰ।
ਆ ਜਾ ਮੁੰਡਾ ਦਿਖਾ ਯਾਰ, ਉਹ ਆ ਜਾ ਯਾਰ ਚਿੱਟੇ।
ਚੰਬਰਿਆ ਚਮਕ ਚਮਕ ਪਵੇ ਪੂਰੀ ਮੁੰਡੇ ਦੀ।
ਅੱਛਾ ਅੱਛਾ, ਤੁਸੀਂ ਵਗ ਜਾਓ ਫਿਰ ਉਹਦੇ ਕੋਲੇ।
ਹਾਂ, ਤੂੰ ਹੀ ਵਗ ਜਾ ਫੁੱਲ ਜਾ ਲੈ
ਹਾਂ,
ਉਹ ਨਾ ਨਾ
ਕੇ।
ਤੁਸੀਂ ਗੱਲ ਕਰੋ ਮਾੜੀ ਜਿਹੀ, ਕੀ ਕਹਿੰਦੇ ਹੋ?
ਨਾ ਜੀ ਨਾ ਜੀ, ਇਹਦਾ ਡੰਕ ਮਾਰਿਆ ਜੀ ਇਹਨੇ, ਔਖਾ ਹੋ ਜਾਇਆ ਕੰਮ ਹੋਰ।
ਲਹਿਰ ਲਵਾ ਦੀ ਤਾਂ। ਹਾਂ ਜੀ, ਮਣਕਾ ਲਵਾ ਦੇਣਾ ਜਿਹਦੀ ਬਾਬੇ ਤੋਂ ਕੋਈ ਚੱਕਰ ਨਹੀਂ ਹੈਗਾ ਜੀ, ਮਣਕਾ ਵੀ ਲਵਾ ਦਾਂਗੇ।
ਅੱਛਾ, ਹਾਂ, ਨਹੀਂ ਨਹੀਂ ਤਾਂ ਸਾਰਾ ਹੱਲ ਹੈਗਾ।
ਹਾਂ ਜੀ,
ਹਾਂ ਜੀ ਹਾਂ ਜੀ ਬਸ।
ਨਹੀਂ, ਤੁਸੀਂ ਫਿਰ ਗੱਲ ਕਰੋ, ਕਹੋ ਮਾੜੇ ਜਿਹੇ, ਕੀ ਕਹੋਗੇ?
ਇਹ ਤਾਂ ਕੋਬਰਾ ਜੀ।
ਇਹਨੂੰ ਕੀ ਕਹਾਂ ਜੀ ਹੁਣ, ਇਹ ਤੋਂ ਕਹੋ ਜੀ ਉਹਦਾ ਚੀਜ਼।
ਆ ਤੁਸੀਂ ਕਹੋ ਫਿਰ, ਚੱਲ ਪਹਿਲਾਂ ਸ਼ੁਰੂਆਤ ਤੁਸੀਂ ਕਰੋ।
ਮੈਂ ਕੀ ਕਹਾਂ ਜੀ, ਮੈਂ ਸਿੱਕ ਤਾਂ ਸੋਹਣੀ ਬੜੀ ਲੱਗਦੀ ਆ ਮੈਨੂੰ ਇਹ।
ਅੱਛਾ, ਆ ਇੱਧਰ ਆ ਮਾੜਾ
ਹਾਂ ਠੀਕ ਹੈ, ਕੋਈ ਨਹੀਂ ਕਲਿੱਪ ਪਾਏ ਯਾਰ।
ਇੱਕ ਹਨੇਰੇ ਜੇ ਥੋੜਾ ਜਿਹਾ ਦਿਖਦੀ ਨਹੀਂ, ਕਹੋ ਕਹਿੰਦਾ ਨੈਟ ਤੇ ਚੜੇ।
ਹਾਂ, ਦਿਲ ਦਾ ਸਾਫ ਆ ਬੰਦਾ ਹੀ, ਯਾਰੀ ਵਾਲਾ ਬੰਦਾ ਹੀ, ਐ ਤਾਂ ਉਂਗਲੀ ਬਾਜ਼ ਵੀ ਹੈਗਾ, ਚੁਗਲੀ ਵੀ ਕਰ ਦਿੰਦਾ ਹੀ ਐ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੁੰਡੇ ਵੀ ਚੁਗਲਖੋਰ ਹੁੰਦੇ?
ਉਹ ਰੱਖਿਆ ਹੋਇਆ ਨਾਲ ਹੀ ਰਹਿੰਦਾ ਜੀ ਉਹਦਾ ਜੀ।
ਹਾਂ ਜੀ, ਸਾਰੇ ਦਾ India ਦਾ ਹੀ ਗੱਲਬਾਤ ਹੀ
ਅੱਛਾ ਅੱਛਾ,
ਹਾਂਜੀ।
ਨਾਲ ਆੜੀ ਆਈ ਆਪਣਾ ਹੀ।
ਕਿ ਤੁਹਾਡੇ ਵੀ ਹੱਥ ਪੀਲੇ ਹੋਣ ਹੈ, ਤੁਸੀਂ ਵੀ
ਜਿਆਦੇ ਨਾ ਨਾ ਹੋ ਜੇ ਕਿਤੇ ਸਾਰੀ ਉਮਰ ਹੀ ਰਹੇ ਬਲੇ ਅੰਨੇ ਵੀ ਸਾਨੂੰ।
ਰੰਗ ਹੀ ਨਾ ਲਵੇ ਹੈ।
ਹਾਂ, ਫਿਰ ਔਖਾ ਹੋ ਜਾਊਗਾ ਜੀ।
ਵਿਆਹ ਜੇ ਹੁਣ ਤੁਸੀਂ ਦੱਸੋਗੇ ਨਹੀਂ ਫਿਰ ਕਿਵੇਂ ਹੋਣੇ ਆ? ਹੋਰ ਵਿਆਹ ਹੋ ਗਿਆ ਤੁਹਾਡਾ?
ਨਾ, ਵਿਆਹ ਹੋਇਆ ਨਹੀਂ ਹੈ ਹਜੇ।
ਅੱਛਾ, ਉਮਰ ਕਿੰਨੀ ਹੈ?
25 ਸਾਲ ਹੈ ਜੀ।
25 ਸਾਲ। ਸੋਚਿਆ ਤਾਂ ਨਹੀਂ ਵਿਆਹ ਦਾ?
ਕੀ ਸੋਚਿਆ ਨਹੀਂ? ਨਾ, ਹਜੇ ਸੋਚਿਆ ਨਹੀਂ।
ਕਦੋਂ ਕੁ ਕਰਾਉਣਾ?
ਜਦੋਂ ਘਰ ਦੇ ਕਹਿਣਗੇ। ਹਜੇ ਨਾ ਕੋਈ ਰਿਸ਼ਤੇ ਵਾਲਾ ਆ ਰਿਹਾ, ਨਾ ਕੋਈ ਕੁਝ ਆ ਰਿਹਾ।
ਇਹ ਤੇ ਬੜਾ ਦੁੱਖ, ਇਹੀ ਤੇ ਦਰਦ ਹੈ Punjab ਦੇ ਮੁੰਡਿਆਂ ਦੇ। ਮੈਂ ਇਹੀ ਪੁੱਛਣ ਆਈ ਹਾਂ ਵੀ ਭਾਈ ਵਿਆਹ ਕਿਉਂ ਨਹੀਂ ਹੋ ਰਹੇ, ਕੀ ਗੱਲ ਹੋ ਗਈ?
ਘਰਦੇ ਕਹਿੰਦੇ ਨੇ ਵੀ ਤੂੰ ਲੱਭ ਲੈ, ਵੀ ਜੇ ਹੁੰਦਾ ਤੇ ਤੋਂ ਕਰਾ ਲਾ। ਮੈਂ ਕਹਿੰਦਾ ਮੈਂ ਆਸੇ ਤੁਹਾਡੇ ਤੇ ਛੱਡੀ ਹੋਈ ਹੈ।
ਅੱਛਾ, ਤੇ ਘਰਦੇ ਨੇ ਵੀ ਹੱਥ ਖੜੇ ਕਰਤੇ?
ਘਰਦਿਆਂ ਨੇ ਵੀ ਹੱਥ ਖੜੇ ਕਰਤੇ ਹੁਣ।
ਅੱਛਾ।
ਬਾਕੀ ਮੇਰੇ ਦੋਸਤ ਦੀ ਹੋਈ ਪਈ ਆ ਲਵ ਮੈਰਿਜ ਆ। ਇੱਧਰ ਆ।
ਆ ਕਿਹੜਾ ਵੀ ਲਵ ਮੈਰਿਜ ਵਾਲਾ? ਇਹਨਾਂ ਦੀ ਹੋਈ? ਇਹਦਾ ਮੁੱਕਰੀ ਜਾਂਦੇ ਨੇ ਵਿਆਹ ਤੋਂ, ਕਹਿੰਦੇ ਸਾਡਾ ਤਾਂ ਹੋਇਆ ਹੀ ਨਹੀਂ।
ਨਾ, ਮੇਰੇ ਦੋਸਤ ਦਾ ਹੋਇਆ ਪਿਆ। ਇਹਦੇ ਹਾਲਾਤ ਦੇਖ ਕੇ
ਕਿਹੜਾ? ਉਹਦੇ ਤਾਂ ਕੰਨਾਂ ਤੇ ਹੱਥ ਪਹਿਲੇ ਹੀ ਲੱਗ ਗਏ ਵਿਚਾਰੇ ਦੇ। ਹੈ ਬਈ, ਕੀ ਨਾਮ ਹੈ ਤੁਹਾਡਾ?
ਹਾਂਜੀ, ਮਨਪ੍ਰੀਤ ਸਿੰਘ।
ਅੱਛਾ, ਤੇ ਬਈ ਉਮਰ ਕਿੰਨੀ ਹੈ ਫਿਰ?
30।
ਅੱਛਾ, ਤੇ 30 ਹੈ। ਤੇ ਫਿਰ ਵਿਆਹ ਹੋ ਗਿਆ ਕਿ ਹਜੇ ਕਿਵੇਂ?
ਹੋ ਗਿਆ।
ਅੱਛਾ, ਤੇ ਕਿਵੇਂ ਹੈ ਫਿਰ, ਮਤਲਬ ਜ਼ਿੰਦਗੀ ਕਿਵੇਂ ਹੈ ਫਿਰ?
ਵਧੀਆ, ਠੀਕ ਠਾਕ ਹੈ।
ਅੱਛਾ, ਤੇ ਰੋਟੀ ਰੂਟੀ ਮਿਲ ਜਾਂਦੀ ਟਾਈਮ ਤੇ?
ਹਾਂ, ਸਭ ਕੁਛ ਟਾਈਮ ਨਾਲ ਮਿਲਦਾ ਹੈ।
ਅੱਛਾ, ਤੇ ਕਦੇ ਆਪ ਤਾਂ ਨਹੀਂ ਕਿਤੇ ਵੇਲਣੀ ਪੈਂਦੀ?
ਨਾ ਨਾ, ਬਿਲਕੁਲ ਵੀ ਨਹੀਂ।
ਹਾਂ।
ਨੌਬਤ ਨਹੀਂ ਆਈ ਹੈਗੀ ਐਵੇਂ ਦੀ ਤਾਂ।
ਅੱਛਾ, ਤੇ ਮੈਨੂੰ ਆਏਂ ਦੱਸੋ ਵੀ ਨੌਜਵਾਨ ਮੁੰਡੇ ਨੇ ਆਪਣੇ, ਉਹ ਕਹਿੰਦੇ ਵੀ ਵਿਆਹ ਨਹੀਂ ਹੋ ਰਿਹਾ ਹੈਗਾ, ਵੀ ਕੀ ਉਹਨਾਂ ਨੂੰ ਇਹੋ ਜਿਹੀ ਕੋਈ ਗੱਲ ਦੱਸੋ ਵੀ ਜਿਹੜਾ ਉਹਨਾਂ ਦਾ ਵਿਆਹ ਹੋ ਜਾਏ, ਕੋਈ ਨੁਸਖਾ ਹੀ ਦੱਸ ਦਿਓ, ਤੁਸੀਂ ਕਿਵੇਂ ਕਰਾਇਆ ਸੀ?
ਉਹਦਾ ਘਰਦਿਆਂ ਨੂੰ ਪਤਾ ਹੋਣਾ ਨਾ ਵੀ ਉਹਨਾਂ ਦਾ ਕਿਉਂ ਨਹੀਂ ਹੋ ਰਿਹਾ ਹੈਗਾ। ਨਸ਼ੇ ਪੱਤੇ ਕਰਦੇ ਹੋਣ ਜਾਂ ਕੋਈ ਕਮੀ ਹੋਏਗੀ ਤਾਂ ਹੀ ਨਹੀਂ ਹੁੰਦਾ ਹੋਣਾ।
ਅੱਛਾ, ਘਰ ਦੇ। ਅੱਛਾ, ਮਤਲਬ ਜਿਵੇਂ ਨਸ਼ੇ ਨੁਸ਼ੇ ਕਰ ਰਹੇ ਆ ਮੁੰਡੇ ਤਾਂ ਨਹੀਂ ਹੁੰਦਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ ਨਾ ਵੀ ਕਰਦੇ ਆ ਕਿ ਨਹੀਂ ਕਰਦੇ।
ਅੱਛਾ, ਠੀਕ ਹੈ।
ਹਾਂ।
ਤੇ ਤੁਸੀਂ ਕਿਵੇਂ ਕਰਾਇਆ ਸੀਗਾ?
ਮੈਂ ਤਾਂ 25 ਦਾ ਸੀ ਜਦੋਂ ਹੋ ਗਿਆ ਤਾਂ, ਮੇਰੇ ਤਾਂ ਘਰਦਿਆਂ ਨੇ ਕਰਤਾ।
ਹੋ ਗਿਆ ਸੀ, ਕਰਾਇਆ ਨਹੀਂ ਸੀ ਕਿ ਹੋ ਗਿਆ ਹੈ?
ਹਾਂ, ਹੋ ਗਿਆ ਤਾਂ ਕਰਵਾਇਆ ਨਹੀਂ ਹੈ।
ਅੱਛਾ, ਮਤਲਬ ਵਿਆਹ ਕਰਾ ਕੇ ਸੁਖੀ ਹੋਗੇ?
ਹਾਂ।
ਸਲਾਹ ਦਓਗੇ ਮੁੰਡਿਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ?
ਹੋਰ ਕਰਾਉਣਾ ਚਾਹੀਦਾ, ਜ਼ਰੂਰੀ ਆ। ਇਹ ਵੀ ਇੱਕ ਪਾਰਟ ਆ, ਹੋਣਾ ਚਾਹੀਦਾ।
ਅੱਛਾ, ਠੀਕ ਹੈ ਜੀ। ਮਤਲਬ ਟਾਈਮ ਦੇ ਨਾਲ ਜਾਣਾ ਪੈਂਦਾ ਹੋਣਾ ਘਰੇ ਹੈ?
ਨਾ ਨਾ, ਉਹ ਕੋਈ ਚੱਕਰ ਨਹੀਂ ਹੈਗਾ।
ਕੋਈ ਚੱਕਰ ਨਹੀਂ।
ਨਾ।
ਲੜਦੀ ਲੁੜਦੀ ਤਾਂ ਨਹੀਂ ਭਰਜਾਈ?
ਜਮਾ ਵੀ ਨਹੀਂ।
ਸੂਟ ਸਾਟ ਤਾਂ ਨਹੀਂ ਮੰਗਦੀ ਮਹੀਨੇ ਬਾਅਦ?
ਕੋਈ ਵੀ ਨਹੀਂ।
ਅੱਛਾ,
ਲੈ ਕੇ ਦੇਤੇ ਤਾਂ ਦੇਤੇ, ਨਹੀਂ ਤਾਂ ਨਾ ਸਹੀ। ਹਾਂ।
ਨਹੀਂ ਠੀਕ ਹੈ। ਤੇ ਫਿਰ ਇਹ ਬਾਈ ਤਾਂ ਕਹਿੰਦਾ ਸੁਖੀ ਹੈ ਮੈਂ ਵਿਆਹ ਕਰਾ ਕੇ, ਹੁਣ ਤੁਸੀਂ ਦੱਸੋ।
ਹਾਂਜੀ।
ਦੋਸਤ ਦਾ ਇਹਦਾ ਵੀ ਪੁੱਛੋ ਨਾ।
ਇਹਨੇ ਕਰਾ ਲਿਆ ਤੇ ਹੁਣ ਉਹਦੇ ਹੱਥ ਖੜੇ ਹੋ ਗਏ, ਉਹ ਪਹਿਲਾਂ ਹੀ ਚੱਲ ਗਿਆ ਵੀਡੀਓ ਚੋਂ ਬਾਹਰ।
ਨਹੀਂ, ਇਹ ਤਾਂ ਜ਼ਿੰਦਗੀ 'ਚ ਬੜਾ ਖੁਸ਼ ਬੰਦਾ ਜੀ, ਇਹਨੇ ਆਪਣੀ ਨਾ ਪਸੰਦ ਦੇ ਨਾਲ ਵਿਆਹ ਕਰਾਇਆ।
ਅੱਛਾ, ਲਵ ਮੈਰਿਜ ਕਰਾਈ, ਫਿਰ ਤਾਂ ਵੀਰੇ ਆਉਣਾ ਚਾਹੀਦਾ।
ਲਵ।
ਮੈਂ ਤੇ ਸੁਣਿਆ ਲਵ ਨਹੀਂ ਆ ਗਏ ਬਾਈ, ਇਹ ਖੜੇ ਨੇ, ਇਹਨੂੰ ਪੁੱਛਦੇ ਆ। ਬਾਈ ਕਹਿੰਦੇ ਵੀ ਲਵ ਮੈਰਿਜ ਸਕਸੈਸ ਨਹੀਂ ਹੁੰਦੀ ਅੱਜ ਦੇ ਟਾਈਮ ਤੇ, ਵੀ ਲਵ ਮੈਰਿਜ ਹੁੰਦੀ ਨਹੀਂ।
ਹੁੰਦੀ ਹੈ ਜੀ, ਕਿਉਂ ਨਹੀਂ ਹੁੰਦੀ?
ਅੱਛਾ, ਤੁਸੀਂ ਕਰਾਈ ਬੈਠੇ ਹੋ?
ਮੇਰੀ ਹੋਈ ਹੈ ਜੀ।
ਲਵ ਮੈਰਿਜ ਹੋਈ ਹੈ?
ਹਾਂਜੀ।
ਅੱਛਾ, ਤੇ ਕਿਵੇਂ ਫਿਰ, ਮਤਲਬ ਰੋਟੀ ਆਪ ਬਣਾਉਣੀ ਪੈਂਦੀ ਹੈ ਕਿ ਮਤਲਬ ਭਰਜਾਈ ਲਾਹ ਦਿੰਦੀ ਹੈ, ਸਿਆਣੀ ਹੈ?
ਭਰਜਾਈ ਲਾਉਂਦੇ ਆ ਜੀ।
ਅੱਛਾ।
ਆਪਾਂ ਨੇ ਕਦੇ ਲਾ ਕੇ ਨਹੀਂ ਦੇਖੀ। ਆਪਾਂ ਖਾਣ ਜੋਗੇ ਹੀ ਆ ਬਸ ਜੀ।
ਅੱਛਾ, ਇਹ ਅੱਛਾ ਜੀ, ਮੁੰਡੇ ਕਹਿੰਦੇ ਵੀ ਵਿਆਹ ਨਹੀਂ ਹੁੰਦਾ ਹੈਗਾ, ਤੇ ਫਿਰ ਕਿਹੜਾ ਤਰੀਕਾ ਹੈਗਾ ਵੀ ਜਿਹੜੇ ਮੁੰਡੇ ਲਵ ਮੈਰਿਜ ਕਰਾ ਸਕਦੇ, ਕੋਈ ਟਿਪ ਦੇ ਦਿਓ ਇਹਨਾਂ ਨੂੰ।
ਤਰੀਕੇ ਕੁਛ ਤੇ ਪਿਆਰ ਨਾਲ ਹੁੰਦੇ ਆ ਜੀ।
ਅੱਛਾ।
ਪਿਆਰ ਤੋਂ ਵੱਧ ਕੁਛ ਨਹੀਂ ਹੈਗਾ ਜੀ।
ਠੀਕ ਹੈ।
ਬਸ।
ਵੀ ਕਿਵੇਂ ਗੱਲਬਾਤ ਜੀ ਕਿਵੇਂ ਕਰਨੀ ਪੈਂਦੀ ਹੈਗੀ?
ਗੱਲਬਾਤ ਕਰਨ ਨੂੰ ਤਾਂ ਬੜੇ ਪਾਪੜ ਵੇਲਣੇ ਪੈਂਦੇ ਜੀ।
ਅੱਛਾ, ਠੀਕ ਹੈ।
ਹੋਰ ਜੀ।
ਵੀ ਮਤਲਬ ਜਿਵੇਂ ਵੀ ਕਿਹੜੀ ਗੱਲ ਤੇ ਮਤਲਬ ਵਿਆਹ ਤੇ ਕੁੜੀ ਮੰਨ ਜਾਂਦੀ ਹੈ ਵੀ ਮਤਲਬ ਹੋ ਜਾਂਦਾ?
ਸਭ ਤੋਂ ਪਹਿਲਾਂ ਘਰਦਿਆਂ ਨੂੰ ਮਨਾਉਣਾ ਪੈਂਦਾ ਜੀ।
ਕਰਦੇ ਨੂੰ ਮਨਾਉਣਾ। ਠੀਕ ਹੈ, ਫਿਰ?
ਹਾਂਜੀ।
ਫਿਰ ਘਰਦਿਆਂ ਨਾਲ ਗੱਲਬਾਤ ਹੁੰਦੀ ਆ, ਫਿਰ ਕਿਤੇ ਜਾ ਕੇ ਰਿਸ਼ਤਾ ਸਿਰੇ ਚੜ੍ਹਦਾ ਜੀ।
ਅੱਛਾ, ਤੁਹਾਡੇ ਕਿੰਨੇ ਕਿੰਨੇ ਟਾਈਮ ਹੋ ਗਿਆ ਵਿਆਹ ਨੂੰ?
ਮੇਰੇ 2 ਸਾਲ।
ਅੱਛਾ ਅੱਛਾ, ਤੇ ਇਹ ਜਿਹੜੇ ਨੌਜਵਾਨ ਹੈਗੇ ਹੈ ਤੇ ਇਹਨਾਂ ਨੂੰ ਇਹ ਸਲਾਹ ਦਓਗੇ ਵੀ ਵਿਆਹ ਕਰਾਉਣਾ ਚਾਹੀਦਾ?
ਜ਼ਰੂਰ ਕਰਾਉਣਾ ਚਾਹੀਦਾ, ਉਹ ਤਾਂ ਸਭ ਦਾ ਹੁੰਦਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਇਹਦੀ ਹੋ ਨਹੀਂ ਨਾ ਰਿਹਾ ਕਈਆਂ ਦਾ ਵਿਚਾਰਿਆਂ ਦਾ, ਕਈ ਛੜੇ ਫਿਰਦੇ ਨੇ ਮੇਰੇ ਵੀਰ ਹੈ। ਆ ਬਾਈ ਨੇ ਬੜੀ ਟੌਰ ਕੱਢੀ ਹੈ, ਐਨਕਾਂ ਸ਼ੈਨਕਾਂ ਲਾਈਆਂ ਹੋਈਆਂ।
ਇਹਨੂੰ ਪੁੱਛੋ ਜੀ, ਇਹਨੂੰ ਪੁੱਛੋ।
ਹਾਂ, thank you, thank you.
ਕੀ ਪੁੱਛਣਾ ਤੁਸੀਂ ਪੁੱਛ ਲਓ। ਹਾਂ ਹਾਂ,
ਇੱਕ ਤਾਂ ਇਹ ਵਿਆਹ ਨਹੀਂ ਕਰਾਂਦਾ, ਇਹਨੂੰ ਪੁੱਛੋ ਜੀ ਇਹ ਕੀ ਚੱਕਰ ਹੈ।
ਕੀ ਗੱਲ ਹੋ ਗਈ ਬਾਈ, ਵਿਆਹ ਨਹੀਂ ਕਰਾਉਂਦੇ ਤੁਸੀਂ?
ਨਹੀਂ ਨਹੀਂ ਜੀ, ਵਿਆਹ ਮੇਰਾ ਹੋਇਆ ਹੋਇਆ ਜੀ।
ਹੋਇਆ ਹੋਇਆ ਤੇ ਤੁਸੀਂ ਝੂਠ ਬੋਲੀ ਜਾਂਦੇ ਹੋ।
ਨਾ ਜੀ ਨਾ, ਇਹ ਬਾਹਰ ਕਰਾਈ ਫਿਰਦਾ ਕਿਤੇ ਹੋਰ, ਇਹ ਤਾਂ ਕਰਕੇ ਝੂਠੇ।
ਬਾਈ ਇੱਕ ਹੀ ਕਰਾਇਆ ਨਾ?
ਨਾ, ਇੱਕ ਹੀ ਕਰਾਇਆ ਜੀ।
ਅੱਛਾ ਅੱਛਾ, ਠੀਕ ਹੈ। ਇੱਥੇ ਤਾਂ ਕਈਆਂ ਦਾ ਇੱਕ ਵੀ ਨਹੀਂ ਹੋ ਰਿਹਾ ਵਿਚਾਰਿਆਂ ਦਾ।
ਕੋਈ ਨਹੀਂ, ਸਾਰਿਆਂ ਦੇ ਹੋ ਜਾਣੇ, ਕੋਈ ਨਹੀਂ ਰਹਿੰਦਾ ਜੀ Punjab 'ਚ।
ਤੇ ਫਿਰ ਬਾਈ ਕਿਵੇਂ ਜ਼ਿੰਦਗੀ ਲੰਘਦੀ ਹੈਗੀ?
ਨਾ, ਬਹੁਤ ਵਧੀਆ ਜੀ, ਇੰਜੋਏ ਹੋ ਰਿਹਾ, ਬਹੁਤ ਵਧੀਆ।
ਅੱਛਾ, ਜੇ ਮੈਂ ਜੀਵਨ ਸਾਥੀ ਦੀ ਗੱਲ ਕਰਾਂ, ਚੰਗਾ ਜੀਵਨ ਸਾਥੀ ਮੁੰਡੇ ਕੁੜੀ ਦੇ ਵਿੱਚ ਕਿਹੜੀ ਕੁਆਲਿਟੀ ਦੇਖਦੀ ਹੈ ਵਿਆਹ ਵਾਸਤੇ?
ਕੁੜੀਆਂ ਤਾਂ ਪੈਸਾ ਹੀ ਦੇਖਦੀਆਂ ਨੇ, ਮੁੰਡਾ ਬਹੁਤ ਕੁਝ ਦੇਖਦਾ ਵਾ।
ਮੈਂ ਕੁੜੀਆਂ ਤੋਂ ਤਾਂ ਪੁੱਛਿਆ ਹੀ ਨਹੀਂ, ਉਹਦੀ ਲਾ ਦਿੰਦੇ ਹੋ ਤੁਸੀਂ ਐਲੀਗੇਸ਼ਨ ਹੈ।
ਨਹੀਂ ਨਹੀਂ, ਜੋ ਸੱਚ ਹੈ।
ਅੱਛਾ
ਹਾਂ, ਕੁੜੀਆਂ ਨੇ ਤਾਂ ਫਿਊਚਰ ਸੈੱਟ ਹੀ ਦੇਖਣਾ।
ਅੱਛਾ, ਮੁੰਡੇ ਕੀ ਦੇਖਦੇ ਨੇ ਫਿਰ?
ਇਹ ਮੁੰਡਾ ਤਾਂ ਬਹੁਤ ਕੁਝ ਦੇਖਦਾ, ਉਹਦਾ ਬੈਕਗ੍ਰਾਉਂਡ ਦੇਖਦਾ, ਸਾਰਾ ਕੁਝ ਦੇਖਦਾ, ਕਿੱਥੋਂ ਸਟੱਡੀ ਕੀਤੀ ਆ, ਕੀ ਗੱਲਬਾਤ ਆ, ਮੁੰਡੇ ਵਾਲੇ ਕਾਲਜ ਪੜ੍ਹਦੀ ਆ, ਇਹਦਾ ਬੈਕਗ੍ਰਾਉਂਡ ਕੀ ਆ, ਸਾਰਾ ਕੁਝ ਦੇਖਦਾ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਅੱਜ ਦੇ ਟਾਈਮ ਤੇ ਬਈ ਲਾਇਲ ਹੈਗੇ ਨੇ ਲੋਕ ਵਿਆਹ ਦੇ ਵਿੱਚ?
50-50, ਅੱਧੇ ਕੁ ਹੈਗੇ, ਅੱਧੇ ਕੁ ਨੇ।
ਹਾਂ, ਨਹੀਂ ਅੱਜ ਕੱਲ ਐਕਸਟਰਾ ਅਫੇਅਰ ਵੀ ਵਾਹਵਾ ਚੱਲ ਗਏ ਵਿਆਹ ਤੋਂ ਬਾਅਦ ਵੀ, ਇਹ ਕਾਹ ਤੋਂ ਚੱਲਦੇ ਨੇ, ਕਾਰਨ ਕੀ ਹੈ ਇਹਦਾ?
ਆਇਆ
ਟ੍ਰੈਂਡ ਹੀ ਬਣਿਆ ਹੋਇਆ ਜੀ ਇੱਕ ਬਸ।
ਵੀ ਟ੍ਰੈਂਡ ਆ ਤੇ ਟ੍ਰੈਂਡ ਦੇ ਨਾਲ ਨਾਲ ਚੱਲਣਾ।
ਨਹੀਂ, ਸਾਰੇ ਤਾਂ ਨਹੀਂ ਫਿਰ ਇੱਕੋ ਜਿਹੇ ਹੁੰਦੇ ਨਾ।
ਅੱਛਾ, ਠੀਕ ਹੈ
ਹਾਂਜੀ ਹਾਂ, ਕੁਛ ਹੁੰਦੇ ਆ, ਕੁਛ ਨਹੀਂ ਹੁੰਦੇ।
ਮੈਂ ਤਾਂ ਲਾਇਆ ਕਹਿੰਦਾ ਆਇਆ।
ਤੇ ਜਿਵੇਂ ਕਦੇ ਕੋਈ ਕੰਮ ਕਰਦਾ ਕਿ ਉੱਥੇ ਵਗੈਰਾ ਚਲੇ ਜਾਂਦਾ, ਐਵੇਂ ਹੁੰਦਾ ਹੈ।
ਕਿੰਨੇ ਸੇ ਕਦਾ ਚਲੀ ਗਿਆ ਆਇਆ, ਇੱਧਰ ਆਇਆ।
ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਇਹ ਦੁਖੀ ਫਿਰਦਾ ਕਿ ਇਹ ਹੈ ਜੀ ਸਾਡਾ ਚਾਚਾ ਲੱਗਦਾ ਇਹ।
2 ਸਾਲ।
ਅੱਛਾ, ਕੌਣ ਹੈ ਦੁਖੀ ਵਿਆਹ ਤੋਂ, ਕੌਣ ਦੁਖੀ ਹੈ? ਬੋਲੋ ਹੁਣ।
ਦੇਖੋ ਜੀ, ਇਹ ਵਿਆਹ ਦਾ ਲੱਡੂ ਅਗਲਾ ਕਹਿੰਦਾ ਵੀ ਜੇ ਖਾਇਆ ਤਾਂ ਵੀ ਪਛਤਾਇਆ, ਨਹੀਂ ਖਾਇਆ ਤਾਂ ਵੀ ਪਛਤਾਇਆ, ਵੀ ਖਾ ਕੇ ਪਛਤਾ ਲਓ ਜਿਹੜੀ ਗੱਲ ਆ।
ਅੱਛਾ, ਤੇ ਤੁਸੀਂ ਖਾ ਲਿਆ?
ਖਾ ਲਿਆ,
ਅੱਛਾ, ਕਿਵੇਂ ਪਚ ਗਿਆ ਸੀਗਾ ਲੱਡੂ?
ਪਚ ਗਏ।
ਅੱਛਾ ਅੱਛਾ, ਮੈਂ ਕਿਹਾ ਕਿਤੇ ਹਜੇ ਤੱਕ ਰਾਸ ਹੀ ਨਹੀਂ ਆਇਆ ਹੈਗਾ।
ਨਹੀਂ ਨਹੀਂ ਨਹੀਂ, ਪਚ ਗਏ ਵੀ ਇਹ ਪਛਤਾਣਾ ਹੈ, ਲੱਡੂ ਖਾ ਕੇ ਪਛਤਾ ਲਓ।
ਅੱਛਾ, ਤੇ ਬਾਈ ਹੁਣ ਜਿਹੜੇ ਮੁੰਡੇ ਕਹਿੰਦੇ ਸਾਡਾ ਵਿਆਹ ਨਹੀਂ ਹੁੰਦਾ, ਇਹ ਕਿਉਂ ਨਹੀਂ ਹੋ ਰਿਹਾ ਹੈਗਾ, ਕੀ ਗੱਲ ਹੋ ਗਈ?
ਇਹ ਮੁੰਡੇ ਘੱਟ ਨਹੀਂ ਹੈਗੇ ਜੀ, ਮੁੰਡੇ ਦੀਆਂ ਗਲਤੀਆਂ ਨੇ।
ਅੱਛਾ, ਕੀ ਗਲਤੀਆਂ ਦੱਸੋ ਮੈਨੂੰ।
ਹਾਂ, ਪਹਿਲੀ ਗੱਲ ਤਾਂ ਇਹ ਯਕੀਨ ਨਹੀਂ ਕਰਦੇ ਕਿਸੇ ਲੜਕੀ ਤੇ, ਠੀਕ ਹੈ ਨਾ?
ਹਾਂ
ਇਹ ਕਹਿੰਦੇ ਵੀ ਸਾਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਲੜਕੀ ਨੂੰ ਖੁੱਲ੍ਹ ਨਹੀਂ ਹੋਣੀ ਚਾਹੀਦੀ।
ਹਾਂ,
ਇਹ ਗੱਲ ਹੈਗੀ ਆ ਵੀ ਅਸੀਂ ਜਿੱਥੇ ਮਰਜ਼ੀ ਧੱਕੇ ਖਾਈਏ ਪਰ ਲੜਕੀ ਨਾ ਖਾਏ, ਵੀ ਸਾਨੂੰ ਆਜ਼ਾਦੀ ਫੁੱਲ ਹੋਵੇ, ਲੜਕੀ ਨੂੰ ਕੋਈ ਆਜ਼ਾਦੀ ਨਹੀਂ।
ਲੜਕੀ ਰਹਿ ਜਾਵੇ।
ਉਹਨੂੰ ਬੰਦੀ ਸਵਾ ਜੇਲ੍ਹ 'ਚ ਜਿਵੇਂ ਬੰਦਾ ਰੱਖਦਾ ਉਵੇਂ ਘਰੇ ਬੈਠੀ ਰਹੇ ਤਾਂ ਵਿਆਹ ਅਗਲਾ ਕਰਾਂਦਾ।
ਹੂੰ
ਗੱਲ ਹੈਗੀ ਯਕੀਨ ਭਰੋਸੇ ਦੀ।
ਹੂੰ
ਇੱਥੇ ਆ ਕੇ ਪੰਗਾ, ਤਾਂ ਹੀ ਤਲਾਕ ਹੁੰਦੇ ਨੇ ਜ਼ਿਆਦਾ।
ਹਾਂ, ਨਹੀਂ ਠੀਕ ਹੈ, ਠੀਕ ਹੈ। ਤੇ ਦੂਜਾ ਕਾਰਨ ਹੋਰ?
ਹਾਂਜੀ, ਮੈਨੂੰ ਤਾਂ ਹਜੇ ਇੱਕੇ ਕਾਰਨ ਸਮਝ ਆਇਆ ਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਬਾਈ ਰਿਲੇਸ਼ਨਸ਼ਿਪ ਮੰਨ ਲਓ ਵਿਆਹ ਚਲਾਉਣ ਵਾਸਤੇ ਵੀ ਬੰਦੇ ਨੂੰ ਕਈ ਸੈਕਰੀਫਾਈਸ ਕਰਨੇ ਪੈਂਦੇ ਨੇ, ਮੁੰਡੇ ਕਿਹੜੇ ਸੈਕਰੀਫਾਈਸ ਕਰਦੇ ਨੇਗੇ?
ਮੈਂ ਤਾਂ ਇਹ ਕਹੂੰਗਾ ਜੀ, ਲੜਕੀ ਹਜੇ ਸੈਕਰੀਫਾਈਸ ਕਰ ਲੈਂਦੀ ਹੈ, ਲੜਕਾ ਨਹੀਂ ਕਰਦਾ ਨਾ।
ਨਹੀਂ ਕਰਦਾ ਬਈ?
ਬਾਕੀ ਆਪਣੀ ਆਪਣੀ ਸੋਚ ਆ ਸਾਰਿਆਂ ਦੀ।
ਯਾਨੀ ਜ਼ਿੰਦਗੀ ਬਦਲ ਜਾਂਦੀ ਹੈ ਵਿਆਹ ਤੋਂ ਬਾਅਦ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਪੈਂਦਾ ਫਰਕ?
ਜਿਹਨੂੰ ਜ਼ਿੰਮੇਵਾਰੀਆਂ ਦੀ ਕੋਈ ਟੈਨਸ਼ਨ ਨਹੀਂ ਹੈਗੀ, ਉਹਦਾ ਕੋਈ ਪਰਵਾਹ ਵੀ ਨਹੀਂ ਹੈਗੀ, ਵਿਆਹ ਹੋਵੇ ਚਾਹੇ ਨਾ ਹੋਵੇ।
ਹਾਂ,
ਮਸਤ ਮੌਲਾ ਬੰਦੇ ਨੇ ਜੀ। ਮੈਂ ਆਹ ਖੜੇ ਜੀ ਪਿੱਛੇ, ਇਹਦਾ ਵਿਆਹ ਹੋ ਗਿਆ ਕੋਈ ਫਰਕ ਨਹੀਂ, ਜਿਵੇਂ ਅੱਜ ਤੋਂ ਪਹਿਲਾਂ ਦੀ ਲਾਈਫ ਉਸ ਤਰ੍ਹਾਂ ਲਾਈਫ ਜੀ ਰਿਹਾ ਇਹ।
ਅੱਛਾ
ਸਾਡੇ ਕਬੀਲਦਾਰੀਆਂ ਹੁੰਦੀਆਂ ਨੇ ਸਾਡੇ ਵਰਗਿਆਂ ਦੇ, ਆਹ ਬੰਦੇ ਦੇਖੋ ਜੀ, ਇਹਦੇ ਕਬੀਲਦਾਰੀ ਆ, ਸਾਡੇ ਵਰਗਿਆਂ ਦੀ ਕਬੀਲਦਾਰੀ ਆ।
ਅੱਛਾ।
ਬਾਕੀ ਆਪਾਂ ਨੂੰ ਪਤਾ ਲੱਗ ਜਾਂਦਾ ਬੰਦੇ ਦਾ, ਜਿਹੜੇ ਬੰਦੇ ਨੇ ਐਨਕਾਂ ਲਾ ਕੇ ਖੜਾ ਸਮਝ ਲਓ ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਜਿਵੇਂ ਆਹ ਬਾਈ ਖੜਾ ਦੇਖ ਐਨਕਾਂ ਲਾ ਕੇ।
ਆ ਜਿਹੜੇ ਟੌਰ ਜੀ ਲਾ ਕੇ ਖੜੇ ਨੇ ਮੇਰੇ, ਇਹ ਤਾਂ ਹੁਣ ਲਾਊਗਾ, ਉਹਦਾ ਤਾਂ ਟਾਈਮ ਹੈ, ਹੁਣ ਅਗਲੇ ਨੇ ਵਿਆਹ ਕਰਾਉਣਾ ਹੈ। ਹੈਂ? ਆ ਜਾ ਵੀਰੇ ਅੱਗੇ ਨੂੰ ਮਾੜਾ ਜਿਹਾ। ਲੁਕ ਗਿਆ ਜਮਾਂ ਹੀ।
ਇਹ ਗੱਲ ਹੋਈ ਹੋਈ ਹੈ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰੰਨਾਂ ਵੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋ ਗਿਆ, ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਬਸ।
ਕਿਆ ਬਾਤ ਹੈ ਵੀਰੇ, ਬਹੁਤ ਸੋਹਣਾ, ਬਹੁਤ ਸੋਹਣੀ ਗੱਲ ਕਹੀ ਹੈ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ ਓਕੇ ਜੀ।
ਅੱਛਾ ਅੱਛਾ। ਤੇ ਬਾਬਾ ਹੁਣ ਤਾਂ ਕਬੀਲਦਾਰੀ ਵੀ ਸਾਂਭ ਲਈ ਹੈ ਨਾ, ਤੇ ਕਿਵੇਂ ਰਿਹਾ ਤਜਰਬਾ ਜੀ ਵਿਆਹ ਦਾ?
ਹਾਂਜੀ, ਤਜਰਬਾ ਤਾਂ ਜੀ ਜਿੰਨੀ ਜਲਦੀ ਵਿਆਹ ਹੋ ਗਿਆ ਤਾਂ ਲਾਈਫ ਸੈੱਟ ਆ, ਜਿੰਨਾ ਲੇਟ ਕਰੀ ਗਏ ਤਾਂ ਗਲਤ ਆ, ਕਿਉਂਕਿ ਜਿਹਨਾਂ ਪੜ੍ਹਦੇ ਨਹੀਂ ਪਲੱਸ 2 ਤੋਂ ਬਾਅਦ, ਜਿਹੜੇ ਪਿੰਡਾਂ ਵਾਲੇ ਆ ਖਾਸ ਕਰਕੇ ਪਲੱਸ 2 ਤੋਂ ਬਾਅਦ ਉਹ ਬਸ ਗੇੜੀ ਗੂੜੀ ਮਾਰੀ ਇੱਧਰ ਉੱਧਰ, ਪਲੱਸ 2 ਤੋਂ ਅੱਗੇ ਹੀ ਪੜ੍ਹਾਈ ਸਟਾਰਟ ਹੁੰਦੀ ਆ, ਫਿਰ ਅੱਗੇ ਕੋਈ ਬਣਦਾ ਨਹੀਂ, ਉਦੋਂ ਬਾਅਦ ਟੈਨਸ਼ਨ ਆ।
ਹਾਂ ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਮੈਂ 17.5 ਸਾਲ ਦੇ ਵਿਆਹ 'ਚ ਉਮਰ 'ਚ ਵਿਆਹ ਕਰਾ ਲਿਆ।
ਅੱਛਾ ਜੀ, ਇੰਨੀ ਛੋਟੀ ਉਮਰ 'ਚ?
ਹਾਂ ਹਾਂ, ਤੇ ਹੁਣ ਮੈਨੂੰ ਲੱਗਦਾ 42 ਦਾ ਹੋਇਆ ਮੈਂ, 3 ਸਾਲ ਹੋ ਗਏ, ਮੇਰਾ ਬੇਟਾ ਵੀ ਆਸਟ੍ਰੇਲੀਆ, ਨਜ਼ਾਰੇ ਲੈ ਰਿਹਾ ਜੀ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ। ਅੱਜ ਕੱਲ੍ਹ ਜੀ ਮਤਲਬ ਨਾ ਮੁੰਡੇ ਕੁੜੀਆਂ ਇਹ ਕਹਿੰਦੇ ਨੇ, ਕਹਿੰਦੇ ਅਸੀਂ ਨਾ ਵਿਆਹ ਕਰਾਉਣ ਤੋਂ ਤਾਂ ਇੰਨੀ ਅਲਰਜੀ ਆ ਨਾ, ਪਤਾ ਨਹੀਂ ਕਿਉਂ, ਕਹਿੰਦੇ ਅਸੀਂ ਪਹਿਲਾਂ ਸੈੱਟ ਹੋਣਾ ਫੇਰ ਅਸੀਂ ਵਿਆਹ ਕਰਾਉਣਾ। ਵੀ ਇਹ ਗੱਲ 'ਚ ਕਿੰਨਾ ਕੁ ਫਾਇਦਾ ਹੈਗਾ ਵੀ ਜੇ ਸੈੱਟ ਹੋ ਕੇ ਬੰਦਾ ਵਿਆਹ ਕਰਾਵੇ?
ਜਿਹੜੇ ਪੜ੍ਹੇ ਲਿਖੇ ਆ ਜੀ, ਵਧੀਆ ਪੜ੍ਹ ਰਹੇ ਨੇ, ਉਹਨਾਂ ਨੂੰ ਸੈੱਟ ਹੋ ਕੇ ਕਰਾਉਣਾ ਚਾਹੀਦਾ, ਇਹ ਤਾਂ ਗੱਲ ਮੰਨਣ ਵਾਲੀ।
ਠੀਕ ਹੈ।
ਪਰ ਜਿਹੜਾ ਕੋਈ ਵਿਹਲੜਾ, ਜਿਵੇਂ ਹੁਣ ਆਪਣੇ ਕੋਲ ਹੈਗੇ ਤੇ 5-4 ਕਿੱਲੇ ਜ਼ਮੀਨ ਦੇ, ਵੀ ਆਪਾਂ ਪੜ੍ਹਾਈ ਦਾ ਢਿੱਲੇ ਹੀ ਦੇ, ਉਹਨੂੰ ਪਰ ਕਰਾ ਲੈਣਾ ਚਾਹੀਦਾ, ਕਿਉਂ ਜਦੋਂ ਆਪਾਂ ਵਿਆਹ ਹੋ ਗਿਆ ਪਤਾ ਲੱਗ ਜਾਂਦਾ ਵੀ ਕੀ ਭਾਅ ਵਿਕਦੀ ਆ।
ਹਾਂ ਹਾਂ ਬਿਲਕੁਲ।
ਠੀਕ ਹੈ ਜੀ।
ਹਾਂ,
ਤੇ ਜੇ ਆਪਾਂ ਨੂੰ ਜੀਵਨ ਸਾਥੀ ਵਧੀਆ ਮਿਲਦਾ ਤਾਂ ਵਿਆਹ ਵਰਗਾ ਤਾਂ ਆਨੰਦ ਹੀ ਨਹੀਂ ਕੋਈ। ਠੀਕ ਹੈ ਜੀ।
ਤੇ ਬਈ ਇਹ ਵੀ ਹੁੰਦਾ ਸੀਗਾ ਪਹਿਲਾਂ ਜਦੋਂ ਜਵਾਕ ਦੇ ਮਾੜੇ ਜਿਹੇ ਕਹਿੰਦੇ ਪਿੰਡ ਵਾਲੇ ਕਹਿੰਦੇ ਲੱਛਣ ਮਾੜੇ ਨੇ, ਇਹਦਾ ਵਿਆਹ ਕਰ ਦੋ, ਇਹ ਠੀਕ ਹੋ ਜਾਊਗਾ। ਨਹੀਂ ਇਹ ਗੱਲ ਸਹੀ ਸੀਗੀ?
ਨਹੀਂ, ਐ ਨਹੀਂ ਹੁੰਦਾ, ਜਿਹੜੇ ਇਹਦੇ ਲੱਛਣ ਠੀਕ ਨਹੀਂ ਹੋਣੇ ਉਹਨਾਂ ਦੇ ਕਦੇ ਵੀ ਨਹੀਂ ਹੁੰਦੇ।
ਹਾਂ ਹਾਂ,
ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਮੇਰੇ ਦੋਸਤ ਆ, ਮੇਰੇ ਪਰਿਵਾਰ ਆ ਸਾਡੇ ਨਾਲ, ਜਿਹਨਾਂ ਦੇ ਲੱਛਣ ਉਹੋ ਜਿਹੇ ਆ, ਜਿਹਦੇ ਲੱਛਣ ਰਹਿਣੇ ਆ ਉਹੋ ਜਿਹੇ ਹੀ ਰਹਿਣੇ ਆ।
ਅੱਛਾ ਅੱਛਾ ਅੱਛਾ,
ਬਾਕੀ ਕੁਲਵੀਰ ਝਿੰਜਰ ਨਾਲ ਵੀ ਆਉਣੀ ਵਧੀਆ ਗੱਲ ਵਾ, ਜਿਹੜਾ ਸਿੰਗਰ ਆ ਆਰਨੇਤ ਨਾਲ ਵੀ ਗੀਤ ਮੈਂ ਲਿਖਿਆ, ਤੁਹਾਨੂੰ ਦੱਸ ਰਿਹਾ ਪਰ ਕਿਸੇ ਨੂੰ ਦੱਸਿਆ ਨਹੀਂ।
ਸੁਣਾਓ ਸੁਣਾਓ ਸੁਣਾਓ।
ਨਹੀਂ, ਮਾੜਾ ਜਿਹਾ ਦੱਸਣਾ ਮੈਂ ਲਿਖਿਆ ਹੋਇਆ, ਪਰ ਦੇਣਾ ਮੈਂ ਹੁਣ ਆਰਨੇਤ ਨੂੰ ਆ, ਉਹਦੇ ਨਾਲ ਵਧੀਆ ਮਤਲਬ ਕਿ ਕੋਈ ਜਵਾਨੀ ਤੀ ਤੇ ਮੈਂ ਸ਼ੁਰੂ ਤੋਂ ਕਦੇ ਕੇਸ ਨਹੀਂ ਕਟਾਏ।
ਅੱਛਾ। ਅੱਛਾ। ਹਾਂ। ਅੱਛਾ।
ਕੁੜੀ ਕਹਿੰਦੇ ਵੀ ਕੇਸ ਕਟਾ, ਮੈਂ ਕਿਹਾ ਵੀ ਨਹੀਂ। ਤੇ ਮੈਂ ਕਿਹਾ ਵੀ ਤੇ ਚਾਚਾ ਮੇਰਾ ਸਰਪੰਚ, ਡੈਡੀ ਮੇਰਾ ਨੰਬਰਦਾਰ ਕੁੜੇ, ਸਾਰਾ ਪਿੰਡ ਮਿੱਤਰਾਂ ਦਾ, ਮੈਂ ਨਹੀਂ ਕਰਨਾ ਪਿਆਰ ਕੁੜੇ।
ਹਾਏ ਹਾਏ,
ਹਾਂ, ਇਹ ਆਪਾਂ ਦੇਣਾ ਆਰਨੇਤ ਨੂੰ ਦੇਵਾਂਗੇ।
ਕੀ ਬਾਤ ਹੈ ਜੀ। ਆਰਨੇਤ ਬਾਈ, ਗਾਣਾ ਆ ਗਿਆ ਤਿਆਰ ਤੁਹਾਡੇ ਵਾਸਤੇ ਤੇ ਆਓ ਫਿਰ ਕਰੋ ਗੱਲਬਾਤ ਹੈ।
ਹਾਂਜੀ,
ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਓਕੇ ਜੀ, ਓਕੇ।
ਮੈਂ ਦੇਖਣਾ ਇਹ ਤੇ ਇਕੱਲੇ ਹੀ ਆ ਗਏ ਹੈ?
ਹਾਂਜੀ,
ਅੱਛਾ, ਤੇ ਵਿਆਹ ਵੀ ਹੋ ਗਿਆ ਤੁਹਾਡਾ?
ਹੋ ਗਿਆ ਜੀ।
ਅੱਛਾ, ਤਾਂ ਹੀ ਚਿੱਟੇ ਆਏ ਪਏ ਨੇ ਹੈ, ਇੰਨੀਆਂ ਟੈਨਸ਼ਨਾਂ।
ਹਾਂਜੀ।
ਤੇ ਮਤਲਬ ਜਿਹੜਾ ਪਹਿਲਾ ਵਿਆਹ ਹੋਇਆ ਹੈਗਾ ਤੇ ਫਿਰ ਉਧਰ ਹੈ ਨਹੀਂ, ਮਤਲਬ ਵੀ ਜਿਹੜਾ ਇੱਧਰ ਆ ਗਏ ਦੇਖਣ?
ਨਾ ਜੀ ਨਾ, ਵੈਸੇ ਹੀ ਲੈ ਕੇ ਆਏ ਨਾਲ।
ਅੱਛਾ ਅੱਛਾ ਅੱਛਾ। ਤੇ ਮੈਨੂੰ ਆਏ ਦੱਸੋ ਵੀ ਤੁਹਾਡਾ ਵਿਆਹ ਕਦੋਂ ਹੋਇਆ ਸੀਗਾ?
ਮੇਰਾ ਵਿਆਹ ਹੋਇਆ ਜੀ 2007 ਚ ਜੀ।
ਤੁਸੀਂ ਤਾਂ ਬਾਹਲੀ ਛੇਤੀ ਤਰੱਕੀ ਕਰ ਗਏ ਹੈ।
ਹਾਂਜੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਜਿਹੜੇ ਨੌਜਵਾਨ ਮੁੰਡੇ ਆ ਉਹ ਕਹਿੰਦੇ ਸਾਡਾ ਵਿਆਹ ਨਹੀਂ ਹੁੰਦਾ, ਤੇ ਇਹ ਵਿਆਹ ਕਿਉਂ ਨਹੀਂ ਹੁੰਦੇ, ਕਾਰਨ ਕੀ ਹੈ ਇਹਦਾ?
ਇਹ ਕਾਰਨ ਜੀ ਹੁਣ ਦੇਖੋ ਜੀ, ਉਹਨਾਂ ਨੂੰ ਪਤਾ ਹੋ ਸਕਦਾ ਜੀ।
ਅੱਛਾ, ਉਹ ਕਹਿੰਦੇ ਸਾਨੂੰ ਰਿਸ਼ਤਾ ਨਹੀਂ ਆਉਂਦਾ, ਸਾਡੇ ਨਾਲ ਕੋਈ ਵਿਆਹ ਨਹੀਂ ਕਰਦਾ ਹੈਗਾ।
ਹੂੰ।
ਤੁਸੀਂ ਕਿਵੇਂ ਕਰਾਇਆ ਸੀ?
ਸਾਨੂੰ ਤਾਂ ਜੀ ਏਦਾਂ ਹੀ ਹੋ ਗਿਆ ਜੀ।
ਅੱਛਾ, ਏਦਾਂ ਹੀ ਹੋ ਗਿਆ, ਤੁਰੇ ਜਾਂਦਿਆਂ ਨੂੰ ਰਾਹ 'ਚ ਹੀ ਹੋ ਗਿਆ ਸੀਗਾ?
ਹਾਂਜੀ ਹਾਂਜੀ ਹਾਂਜੀ, ਰਾਹ 'ਚ ਹੀ ਰਿਸ਼ਤਾ ਹੋ ਗਿਆ ਸੀਗਾ ਜੀ।
ਅੱਛਾ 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 ਅੱਛਾ, ਠੀਕ ਹੈ। ਤੇ ਫਿਰ ਜ਼ਿੰਦਗੀ ਕਿਵੇਂ ਵਿਆਹ ਤੋਂ ਬਾਅਦ ਸੌਖੀ ਹੈ?
ਬਹੁਤ ਸੌਖੀ ਹੈ ਜੀ, ਨਜ਼ਾਰੇ ਆ ਜ਼ਿੰਦਗੀ ਦੇ।
ਅੱਛਾ ਅੱਛਾ, ਕੱਪੜੇ ਕੁੱਪੜੇ ਆਪ ਤਾਂ ਨਹੀਂ ਧੋਣੇ ਪੈਂਦੇ?
ਨਾ ਜੀ ਨਾ, ਕਦੇ ਕਦੇ ਦਾ ਵੈਸੇ ਆ ਵੀ ਜਾਂਦਾ ਟਾਈਮ।
ਅੱਛਾ, ਆ ਜਾਂਦਾ।
ਹਾਂਜੀ।
ਠੀਕ ਹੈ ਠੀਕ ਹੈ। ਤੇ ਕਦੇ ਇਹ ਤਾਂ ਨਹੀਂ ਹੋਇਆ ਵੀ ਬੇਲਣਾ ਬੋਲਣਾ ਤਾਂ ਨਹੀਂ ਚੱਲਿਆ ਤੁਹਾਡੇ ਤੇ?
ਨਾ ਜੀ।
ਅੱਛਾ, ਠੀਕ ਹੈ, ਮਤਲਬ ਹੈ ਨਜ਼ਾਰੇ ਚੋਂ ਤੁਸੀਂ ਸਲਾਹ ਦਓਗੇ ਮੁੰਡਿਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ?
ਹਾਂਜੀ ਹਾਂਜੀ, ਐਨ ਨਜ਼ਾਰੇ। ਕਰਾਉਣਾ ਚਾਹੀਦਾ ਜੀ,
ਅੱਛਾ ਹੈ,
ਕਰਾਉਣਾ ਚਾਹੀਦਾ ਜੀ ਵਿਆਹ।
ਅੱਛਾ, ਨਹੀਂ ਕਰਾਉਣਾ ਚਾਹੀਦਾ?
ਕਿਆ ਸਕੀਮ ਹੈ ਜੀ ਇਹ?
ਵਿਆਹ ਦੀ ਸਕੀਮ ਹੈ, ਵਿਆਹ ਦੀ। ਇਹ ਵਿਆਹ ਦੀ ਜਿਹਨੇ ਲੈ ਲਈ ਸਕੀਮ ਉਹਨੇ ਲੈ ਲਈ ਹੁਣ।
ਜਿਹਨੇ ਜਿਹਨੇ ਕਰਾਉਣਾ, ਜਿਹਨੇ ਜਿਹਨੇ ਕਰਾਉਣਾ, ਛੇਤੀ ਪਹੁੰਚੋ।
ਹਾਂ, ਇਹ ਤਾਂ ਵਿਆਹ ਦੀ ਗੱਲ ਹੋ ਗਈ। ਮੈਂ ਕਿਹਾ ਵੀ ਵਿਆਹ ਨੀ ਮੁੰਡੇ ਅੱਜ ਕੱਲ ਦੇ ਕਰਾਉਂਦੇ, ਮੁੰਡੇ ਕੁੜੀਆਂ ਕਹਿੰਦੇ ਵੀ ਵਾਹਵਾ ਉਮਰ ਹੋ ਜਾਂਦੀ 30 35 ਸਾਲ, ਤੇ ਫਿਰ ਇਹ ਮਤਲਬ ਹੈ ਫਾਇਦਾ
ਇਹਨਾਂ ਨੂੰ ਪੁੱਛੋ, ਮੈਨੂੰ ਕਿਆ।
ਹੈ? ਇਹ ਤੇ ਚੰਗੇ ਵਿਆਹ ਕਰਾ ਕੇ ਜਿਹੜੇ ਬੈਠੇ ਹੈਗੇ, ਤੇ ਮੈਂ ਪੁੱਛਦੀ ਸੀਗੀ, ਮੈਂ ਕਿਹਾ ਵਿਆਹ ਕਰਾਉਣ ਦਾ ਹੈਗਾ ਜੀ ਫਾਇਦਾ?
ਵੈਸੇ ਫਾਇਦੇ ਵੀ ਨੇ, ਨੁਕਸਾਨ ਵੀ ਨੇ।
ਅੱਛਾ, ਪਹਿਲਾਂ ਮੈਨੂੰ ਨੁਕਸਾਨ ਹੀ ਗਿਣਾਓ।
ਨੁਕਸਾਨ ਇਹ ਨਹੀਂ, ਸਾਰੀ ਜ਼ਿੰਦਗੀ ਨੁਕਸਾਨ ਹੀ ਨੁਕਸਾਨ ਆਈ, ਜ਼ਿੰਮੇਵਾਰੀ ਸਾਰੀ ਆਈ।
ਅੱਛਾ ਅੱਛਾ ਅੱਛਾ
ਫਾਇਦੇ ਇਹ ਨਹੀਂ, ਬਸ ਸਾਲ ਦੋ ਸਾਲ ਹੀ ਰਹਿੰਦੇ ਨੇ।
ਅੱਛਾ ਅੱਛਾ,
ਉਹ ਕੱਪੜੇ ਧੋਏ ਵੇ ਮਿਲਦੇ ਨੇ ਜੀ ਰਾਜੇ।
ਹਾਂ ਹਾਂ,
ਉਦੋਂ ਬਾਅਦ ਪਏ ਨੇ ਜੀ ਟੰਗੇ ਤੁਹਾਡੇ, ਉਹ ਪਏ ਨੇ, ਪਾਉਣੇ ਆ ਪਾ ਲਓ, ਨਹੀਂ ਤਾਂ ਪਾਉਣੇ ਨਾ ਪਾਓ ਜੀ।
ਅੱਛਾ,
ਬਸ ਰੋਟੀ ਪਈ ਹੈ ਜੀ, ਰੋਟੀ ਖਾਣੀ ਹੈ ਤਾਂ ਖਾ ਲਓ, ਨਹੀਂ ਖਾਣੀ ਤਾਂ ਨਾ ਖਾਓ ਜੀ।
ਠੰਡੀ ਓ ਖਾਣੀ ਪੈਂਦੀ ਹੈ ਜੀ?
ਫਿਰ ਠੰਡੀਆਂ ਹੀ ਖਾਣੀਆਂ ਪੈਂਦੀਆਂ ਨੇ ਜੀ, ਫਿਰ ਹੋਰ ਕੀ ਕਰੀਏ।
ਅੱਛਾ, ਇਹ ਫਿਰ ਇਹਦੇ ਹਿਸਾਬ ਨਾਲ ਜਿਵੇਂ ਅੱਜ ਕੱਲ ਦੇ ਮੁੰਡੇ ਕੁੜੀਆਂ ਕਹਿੰਦੇ ਵੀ ਅਸੀਂ ਵਿਆਹ ਨਹੀਂ ਕਰਾਉਣਾ ਹੈਗਾ, ਫਿਰ ਇਹ ਠੀਕ ਕਹਿੰਦੇ ਆ?
ਵੈਸੇ ਵਿਆਹ ਬਿਨਾਂ ਕੰਮ ਵੀ ਨਹੀਂ ਚੱਲਦਾ ਰਾਜੇ ਪੁੱਤ।
ਅੱਛਾ ਹਾਂਜੀ।
ਹੁਣ ਕਰਨਾ ਕਰਾਉਣਾ, ਫਿਰ ਵਿਚਾਲੇ ਆ ਜਾਂਦੀ ਆ ਗੱਲ ਰਾਜੇ।
ਅੱਛਾ ਜੀ।
ਉਹੀ ਆ ਜੀ ਬਸ।
ਠੀਕ ਹੈ।
ਵਿਚਾਲੇ ਜੇ।
ਤੁਸੀਂ ਦੱਸ ਰਹੇ ਸੀਗੇ ਕੁਝ ਵਿਆਹ ਬਾਰੇ, ਤੁਹਾਡਾ ਕਿਵੇਂ ਤਜਰਬਾ ਰਿਹਾ ਜੀ?
ਆਪਣਾ ਤਾਂ ਵਧੀਆ ਜੀ।
ਵਧੀਆ ਰਿਹਾ?
ਹਾਂ ਹਾਂ।
ਦੇਖ ਲਓ, ਝੂਠ ਤਾਂ ਨਹੀਂ ਬੋਲਦੇ।
ਨਾ ਨਾ, ਵਧੀਆ, ਮੌਜਾਂ ਲੈ ਰਹੇ ਆ।
ਅੱਛਾ। ਹੈ?
ਮੌਜਾਂ ਮਾਰ ਰਹੇ ਆ।
ਘਰੇ ਰੋਟੀ ਵੀ ਤਾਂ ਖਾਣੀ ਹੈ ਜਾ ਕੇ।
ਰੋਟੀ ਹਾਂ ਕਰਕੇ ਫੋਨ ਕਰਕੇ ਬੁਲਾਵਾਂ ਆਪ ਵੀ ਰੋਟੀ ਨਹੀਂ ਖਾਈ, ਆਜੋ।
ਤੇ ਫਿਰ ਤੁਸੀਂ ਕੱਲ ਅੱਛਾ ਅੱਛਾ ਜੀ, ਤੁਸੀਂ ਇਕੱਲੇ ਹੀ ਆ ਗਏ ਘੁੰਮਣ ਤੇ ਭਰਜਾਈ ਨੂੰ ਲੈ ਕੇ ਨਹੀਂ ਆਏ?
ਆਓ ਬਾਕੀ ਪਹਿਲਾਂ ਘੁੰਮ ਗਏ, ਹੁਣ ਐਵੇਂ ਮੋਟਰਸਾਈਕਲ ਲੈਣ ਗਏ ਵੇ ਤੇ ਦੂਰ ਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਫਿਰ ਤੁਸੀਂ ਮੈਨੂੰ ਆਏ ਦੱਸੋ ਵੀ ਜਿਹੜੇ ਮੁੰਡੇ ਕੁੜੀਆਂ ਕਹਿੰਦੇ ਨੇ ਵੀ ਅਸੀਂ ਵਿਆਹ ਨਹੀਂ ਕਰਾਉਣਾ, 30 30 35 ਸਾਲ ਦੀ ਉਮਰ ਹੋ ਜਾਂਦੀ ਹੈ, ਬਾਅਦ ਚੋਂ ਰਿਸ਼ਤੇ ਨਹੀਂ ਹੁੰਦੇ, ਤੇ ਫਿਰ ਇਹਨੂੰ ਕੀ ਸਹੀ ਮੰਨਦੇ ਹੋ ਤੁਸੀਂ?
ਨਹੀਂ, ਗਲਤ ਆ ਵੈਸੇ, ਵਿਆਹ ਤਾਂ ਵਿਆਹ ਹੀ ਆ।
ਸਹੀ ਤਾਂ ਨਹੀਂ ਹੈ, ਇਹ ਤਾਂ ਗਲਤੀ ਆ ਰਾਜੇ।
ਅੱਛਾ।
ਵਿਆਹ ਤਾਂ ਕਰਾਉਣਾ ਹੀ ਪੈਣਾ ਇੱਕ ਨਾ ਇੱਕ ਦਿਨ।
ਹਾਂ, ਪਰ ਇਹ ਤਾਂ ਕਹਿੰਦੇ ਹੁੰਦਾ ਹੀ ਨਹੀਂ।
ਇਹ ਤਾਂ ਇੱਕ ਨਾ ਇੱਕ ਦਿਨ ਕਰਾਉਣਾ ਹੀ ਪੈਂਦਾ ਜੀ। ਨਹੀਂ ਨਹੀਂ, ਚਲੋ ਉਹ ਵੱਖ ਗੱਲ ਆ ਜੀ।
ਹੁੰਦਾ ਤਾਂ ਹੁਣ ਕੁੜੀਆਂ ਘਟ ਗਈਆਂ, ਆਪੇ ਨਹੀਂ ਹੁੰਦਾ। ਕੁੜੀਆਂ ਵੀ ਘਟ ਗਈਆਂ ਬਹੁਤ।
ਹਾਂ ਜੀ, ਕੁੜੀਆਂ ਚਲੇ ਗਈਆਂ ਬਾਹਰ ਹੀ।
ਭਰੂਣ ਹੱਤਿਆ ਘੱਟ ਕੀਤੀ ਹੈ ਅਸੀਂ ਲੋਕਾਂ ਨੇ, ਹੈ?
ਹਾਂ।
ਨਹੀਂ, ਬਿਲਕੁਲ ਸਹੀ ਗੱਲ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਲੋ ਜੀ, ਅਸੀਂ ਗੱਲਬਾਤ ਕੀਤੀ ਹੈ ਨੌਜਵਾਨਾਂ ਦੇ ਨਾਲ, ਵਿਆਹਿਆਂ ਦੇ ਨਾਲ, ਛੜਿਆਂ ਦੇ ਨਾਲ। ਉਹਨਾਂ ਨੇ ਦੱਸਿਆ ਕਿ ਭਾਈ ਕਿਵੇਂ ਕਿਵੇਂ ਵਿਆਹ ਕਰਾ ਸਕਦੇ ਆ ਤੇ ਵਿਆਹ ਕਿਉਂ ਨਹੀਂ ਹੋ ਰਹੇ। ਹੁਣ ਇਹ ਵੀਡੀਓ ਦੇਖ ਕੇ ਤੁਸੀਂ ਆਪ ਹੀ ਦੇਖ ਲੈਣਾ ਵੀ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ। ਪਰ ਵੈਸੇ ਤੁਸੀਂ ਕਿਹੜੇ ਪੱਖ ਦੇ ਵਿੱਚੋਂ ਵਿਆਹ ਹੋਣਾ ਚਾਹੀਦਾ ਨਹੀਂ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ। ਮਿਲਦੇ ਹਾਂ ਫਿਰ ਅਗਲੇ ਵਾਰੀ ਸਾਡੇ ਖਾਸ ਐਪੀਸੋਡ ਦੇ ਵਿੱਚ, ਤਦ ਤੱਕ ਲਈ ਦਿਓ ਆਗਿਆ। ਸਤਿ ਸ਼੍ਰੀ ਅਕਾਲ, ਬਾਏ ਬਾਏ।